ਦਰਦਨਾਕ ਇਹ ਹਾਦਸਾ ਵਾਪਰਿਆ ਹੈ। ਦੱਸ ਦਈਏ ਕਿ PRTC ਦੀ ਬੱਸ ਅਤੇ ਬਲੈਰੋ ਗੱਡੀ ਦੇ ਵਿੱਚ ਇਹ ਟੱਕਰ ਹੋਈ, ਜਿਸ ਤੋਂ ਬਾਅਦ ਬਲੈਰੋ ਗੱਡੀ ਦੇ ਪਰਖੱਚੇ ਤੱਕ ਵੀ ਉੱਡ ਗਏ ਅਤੇ ਗੱਡੀ ਦੇ ਵਿੱਚ ਮੌਜੂਦ ਪਲਾਸਟਿਕ ਦੀਆਂ ਕਰੇਟਾਂ ਤੱਕ ਵੀ ਸੜਕ ਤੇ ਖਿੱਲਰ ਗਈਆਂ। ਤਾਂ ਸੁਨਾਮ ਪਟਿਆਲਾ ਰੋਡ ਦੇ ਉੱਤੇ ਦਰਦਨਾਕ ਹਾਦਸਾ ਵਾਪਰਿਆ, ਜਿੱਥੇ PRTC ਦੀ ਬੱਸ ਬਲੈਰੋ ਗੱਡੀ ਦੇ ਨਾਲ ਜਾ ਟਕਰਾਈ। ਇਸ ਹਾਦਸੇ ਦੇ ਵਿੱਚ ਬਲੈਰੋ ਗੱਡੀ ਦਾ ਡਰਾਈਵਰ, ਬੱਸ ਦਾ ਡਰਾਈਵਰ ਅਤੇ ਕੰਡਕਟਰ ਤਿੰਨੋਂ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਭਰਤੀ ਕਰਵਾਇਆ ਗਿਆ। ਦਰਅਸਲ ਸੁਨਾਮ ਤੋਂ ਪਟਿਆਲਾ ਜਾ ਰਹੀ PRTC ਦੀ ਬੱਸ ਜਦੋਂ ਚੌਂਕ ਦੇ ਨਜ਼ਦੀਕ ਪਹੁੰਚੀ ਤਾਂ ਭਵਾਨੀਗੜ੍ਹ ਵਾਲੇ ਪਾਸੇ ਤੋਂ ਆ ਰਹੀ ਇੱਕ ਬਲੈਰੋ ਗੱਡੀ ਦੇ ਨਾਲ ਟੱਕਰ ਹੋ ਗਈ। ਇਹ ਟੱਕਰ ਇੰਨੀ ਜ਼ਿਆਦਾ ਭਿਆਨਕ ਸੀ ਕਿ ਬਲੈਰੋ ਗੱਡੀ ਦੇ ਪਰਖੱਚੇ ਤੱਕ ਉੱਡ ਗਏ ਅਤੇ PRTC ਦਾ ਅਗਲਾ ਹਿੱਸਾ ਬੁਰੇ ਤਰੀਕੇ ਦੇ ਨਾਲ ਨੁਕਸਾਨਿਆ ਗਿਆ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਹਾਦਸਾ ਕਿੰਨਾ ਭਿਆਨਕ ਰਿਹਾ ਹੋਵੇਗਾ। ਗਨੀਮਤ ਇਹ ਰਹੀ ਕਿ ਡਰਾਈਵਰ, ਕੰਡਕਟਰ ਅਤੇ ਬਲੈਰੋ ਗੱਡੀ ਦਾ ਚਾਲਕ ਬਾਲ-ਬਾਲ ਬਚ ਗਏ, ਪਰ ਜ਼ਖਮੀ ਜ਼ਰੂਰ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ। ਤੇ ਇੱਕ ਵਾਰ ਤਸਵੀਰਾਂ ਦਾ ਰੁਖ ਕਰਦੇ ਹਾਂ।
ਬੱਸ ਸੁਨਾਮ ਤੋਂ ਪਟਿਆਲੇ ਵੱਲ ਜਾ ਰਹੀ ਸੀ। ਬੱਸ ਸੁਨਾਮ ਤੋਂ ਪਟਿਆਲੇ ਵੱਲ ਜਾ ਰਹੀ ਸੀ ਤੇ ਗੱਡੀ ਵਾਲਾ ਮਹਿਲਾ ਚੌਂਕ ਤੋਂ ਸੁਨਾਮ ਵੱਲ ਜਾ ਰਿਹਾ ਸੀ।
ਮੈਂ ਪੁੱਛਣਾ ਚਾਹੁੰਦਾ ਹੈਗਾ, ਕਿਸ ਤਰ੍ਹਾਂ ਦਾ ਐਕਸੀਡੈਂਟ ਹੋਇਆ, ਕਿੱਥੋਂ ਬੱਸ ਆ ਰਹੀ ਸੀ, ਕਿੱਥੋਂ ਕੀ ਹੈ, ਪੂਰੀ ਗੱਲ ਸਾਨੂੰ ਦੱਸੋ।
ਸਰ, ਜਿਹੜੀ ਬਲੈਰੋ ਕੈਂਪਰ ਤੀ ਮਹਿਲਾਂ ਤੋਂ ਸੁਨਾਮ ਵੱਲ ਨੂੰ ਜਾ ਰਹੀ ਸੀ, ਜਿਹੜੀ ਬੱਸ ਤੀ ਸੁਨਾਮ ਤੋਂ ਪਟਿਆਲੇ ਵੱਲ ਨੂੰ ਜਾ ਰਹੀ ਸੀ। ਹਾਂਜੀ।
ਐਕਸੀਡੈਂਟ ਹੋਇਆ ਫਿਰ ਕਿਸ ਹਿਸਾਬ ਨਾਲ?
ਇਹ ਸਰ ਜਦੋਂ ਜਾ ਰਹੀ ਸੀ ਆਪਣਾ ਪੈਲਸ ਆ ਇੱਥੇ, ਉਹਦੇ ਸਾਹਮਣੇ ਐਕਸੀਡੈਂਟ ਹੋ ਗਿਆ। ਬਲੈਰੋ ਕੈਂਪਰ ਦੇ ਵਿੱਚ ਦੋ ਬੰਦੇ ਸੀ, ਦੋ ਹੀ ਜ਼ਖਮੀ ਨੇ ਸਰ, ਤੇ PRTC ਦੇ ਬੱਸ ਡਰਾਈਵਰ ਵੀ ਜ਼ਖਮੀ ਆ।
ਉਹ ਟ੍ਰੈਫਿਕ ਦਾ ਜਾਮ ਲੱਗ ਗਿਆ ਸੀ ਫਿਰ?
ਸਰ, ਜਿਹੜੇ ਟ੍ਰੈਫਿਕ ਦਾ ਜਾਮ ਲੱਗ ਗਿਆ ਸੀ, ਉਹ ਬੰਦੇ ਹਸਪੀਟਲ ਚੱਲ ਗਏ ਤੇ ਟ੍ਰੈਫਿਕ ਅਸੀਂ ਚਾਲੂ ਕਰਤੀ, ਜਾਮ ਖੁਲਵਾ ਦਿੱਤਾ ਸਰ।
ਗੱਡੀ ਬੱਸ
ਗੱਡੀ ਤੇ ਬੱਸ ਸਾਈਡ ਤੇ ਲਾਤੀ ਜੀ।